ਮਤਲਬ ਦੇ ਸਭ ਰਿਸ਼ਤੇ ਕੋਈ ਸਮਝ ਨਾ ਆਵੇ ਜੀ, ਬੀਤੇ ਸਮੇਂ ਦੀਆਂ ਪਿਰਤਾਂ ਕੋਈ ਮੋੜ ਲਿਆਵੇ ਜੀ। ਲਾਲਚ ਨੇ ਸਭਨਾਂ ਦੇ ਮਨ ਵਿੱਚ ਡੇਰੇ ਲਾਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ। ਸੋ ਅੱਜ ਦੀ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਪ੍ਰਿੰਸੀਪਲ ਕੌਰ ਸਿੰਘ ਜੀ, ਉਹਨਾਂ ਦੀ ਲਿਖੀ ਹੋਈ। ਸੋ ਬਹੁਤ ਹੀ ਖੂਬਸੂਰਤ ਸ਼ਬਦ ਅਲਫਾਜ਼ ਲਿਖੇ ਨੇ ਜਿਹੜੇ ਕਿ ਅੱਜ ਦੇ ਸਮੇਂ ਤੇ ਸੰਪੂਰਨ ਤੌਰ ਤੇ ਢੁਕਦੇ ਨੇ, ਕਿਉਂਕਿ ਦੋਸਤੋ ਸਮਾਂ ਇਦਾਂ ਦਾ ਚੱਲ ਰਿਹਾ, ਆਪਾਂ ਸਾਰੇ ਜਾਣਦੇ ਹਾਂ ਜ਼ਿਆਦਾਤਰ ਬੰਦੇ Khudgarz ਨੇ। ਹਰ ਇੱਕ ਬੰਦਾ ਕੰਮ ਲੈਣ ਦੇ ਵਿੱਚ ਬਹੁਤ ਅੱਗੇ ਹੁੰਦਾ ਹੈ, ਪਰ ਜਦੋਂ ਆਪ ਨੂੰ ਕੰਮ ਦੇਣਾ ਪੈਂਦਾ ਤਾਂ ਪਾਸਾ ਵੱਟ ਜਾਂਦਾ ਹੈ। ਸੋ ਇਸੇ ਪ੍ਰਕਾਰ ਹੀ ਰਿਸ਼ਤਿਆਂ ਦੇ ਵਿੱਚ ਵੀ Khudgarzi ਆਮ ਦੇਖਣ ਨੂੰ ਮਿਲਦੀ ਹੈ। ਸੋ ਆਓ ਆਪਾਂ ਦੇਖਦੇ ਹਾਂ ਪ੍ਰਿੰਸੀਪਲ ਕੌਰ ਸਿੰਘ ਜੀ ਇਸ ਰਿਸ਼ਤਿਆਂ ਦੇ ਵਿੱਚ ਪਈ Khudgarzi ਬਾਰੇ ਕੀ ਲਿਖਦੇ ਨੇ। ਕਹਿੰਦੇ, ਜਾਇਦਾਦ ਲਈ ਭਾਈਆਂ ਦਾ ਨੇ ਕਤਲ ਕਰਾ ਦਿੰਦੇ, ਜਾਇਦਾਦ ਲਈ ਭਾਈਆਂ ਦਾ ਨੇ ਕਤਲ ਕਰਾ ਦਿੰਦੇ, ਮੱਤ ਮਾਰ ਕੇ ਆਪਣੀ ਕੁੱਲ ਨੂੰ ਦਾਗ ਲਗਾ ਦਿੰਦੇ। ਮਹਿਲ ਅਮੀਰ ਵਿਰਾਸਤ ਦੇ ਇਹਨਾਂ ਹੱਥੀਂ ਢਾਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਸੋ ਅੱਗੇ ਕਹਿੰਦੇ, ਕਿਰਤ ਕਰਨ ਦਾ ਗੁਰੂਆਂ ਨੇ ਜੋ ਸਬਕ ਸਿਖਾਇਆ ਏ, ਕਿਰਤ ਕਰਨ ਦਾ ਗੁਰੂਆਂ ਨੇ ਜੋ ਸਬਕ ਸਿਖਾਇਆ ਏ, ਨਵੀਂ ਪੀੜ੍ਹੀ ਦੇ ਉੱਕਾ ਹੀ ਇਹ ਰਾਸ ਨਾ ਆਇਆ ਏ। ਮਨ ਮਰਜ਼ੀ ਤੇ ਐਸ਼ ਪ੍ਰਸਤੀ ਨਾਲ ਲਿਆਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਮਿੱਤਰਾਂ ਦੇ ਹੁਣ ਮਿੱਤਰ, ਮਿੱਤਰਾਂ ਦੇ ਹੁਣ ਮਿੱਤਰ, ਮਿੱਤਰ ਬਣ ਕੇ ਠੱਗ ਗਏ। ਇੱਜ਼ਤਾਂ ਦੇ ਜੋ ਰਾਖੇ ਇੱਜ਼ਤਾਂ ਲੁੱਟਣ ਲੱਗ ਗਏ। ਆਪਣਿਆਂ ਨੇ ਆਪਣੇ ਹੀ ਅੱਜ ਕਰੇ ਪਰਾਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਕਹਿੰਦੇ, ਪੜ੍ਹਿਆ ਫਿਰੇ ਬਥੇਰਾ ਮਨ ਆਪਣੇ ਨੂੰ ਪੜ੍ਹਿਆ ਨਾ, ਪੜ੍ਹਿਆ ਫਿਰੇ ਬਥੇਰਾ ਮਨ ਆਪਣੇ ਨੂੰ ਪੜ੍ਹਿਆ ਨਾ, ਜੀ ਜੀ ਦੇ ਨਾਲ ਲੜਦਾ ਨਾਲ ਵਿਕਾਰਾਂ ਲੜਿਆ ਨਾ। ਲੋਕਾਂ ਦੇ ਹੱਕ ਮਾਰ ਕੇ ਕਿਹਨੂੰ ਹੱਕ ਥਿਆਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਸੋ ਆਖਰੀ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ ਹਰ ਰਿਸ਼ਤਾ ਇੱਥੇ ਪੈਸਿਆਂ ਦੇ ਨਾਲ ਤੋਲਿਆ ਜਾਂਦਾ ਏ, ਹਰ ਰਿਸ਼ਤਾ ਇੱਥੇ ਪੈਸਿਆਂ ਦੇ ਨਾਲ ਤੋਲਿਆ ਜਾਂਦਾ ਏ, ਕੌਰ ਧਨੌਲੇ ਵਾਲੇ ਤੋਂ ਸੱਚ ਬੋਲਿਆ ਜਾਂਦਾ ਏ। ਮਾਇਆ ਧਾਰੀ ਲੋਕਾਂ ਦੇ ਗੁਣ ਗਾਏ ਜਾਂਦੇ ਨੇ, ਮਾਇਆ ਧਾਰੀ ਲੋਕਾਂ ਦੇ ਗੁਣ ਗਾਏ ਜਾਂਦੇ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ, Khudgarzi ਨੇ ਰਿਸ਼ਤੇ ਲੀਰੋ ਲੀਰ ਬਣਾਏ ਨੇ। ਸੋ ਬਹੁਤ ਵਧੀਆ ਕਲਾਮ ਹੈ ਜੀ। ਸੋ ਬਹੁਤ ਵਧੀਆ ਸਾਨੂੰ ਰਚਨਾ ਲਿਖ ਕੇ ਭੇਜੀ ਹੈ, ਕਿਉਂਕਿ ਇਹ ਅੱਜ ਦੇ ਸਮੇਂ ਦੀ ਸੱਚਾਈ ਹੈ। ਸੋ ਜਿਸ ਤਰ੍ਹਾਂ ਇਹਨਾਂ ਨੇ ਅਖੀਰ ਵਿੱਚ ਲਿਖਿਆ ਕਿ ਮਾਇਆਧਾਰੀ ਲੋਕ ਹੁੰਦੇ ਆ ਜਾਂ ਮਾਇਆ ਦਾ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਦੀ ਕਦਰ ਇਸ ਦੁਨੀਆ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਆਮ ਤੌਰ 'ਤੇ ਉਹਨਾਂ ਬੰਦਿਆਂ ਨੂੰ ਪਿੱਛੇ ਰੱਖਿਆ ਜਾਂਦਾ ਹੈ ਜਿਨ੍ਹਾਂ ਕੋਲ ਗਰੀਬੀ ਹੁੰਦੀ ਹੈ ਜਾਂ ਜਿਨ੍ਹਾਂ ਕੋਲ ਬਹੁਤਾ ਪੈਸਾ ਨਹੀਂ ਹੁੰਦਾ।
ਸੋ ਦੋਸਤੋ, ਇਹ ਸਥਿਤੀ ਕਿਉਂ ਆਉਂਦੀ ਹੈ? ਇਹਦਾ ਕਾਰਨ ਇਹੀ ਹੈ ਕਿ ਬੰਦਾ ਕਿਤਾਬਾਂ ਬਹੁਤ ਪੜ੍ਹ ਲੈਂਦਾ ਹੈ, ਪੜ੍ਹਿਆ ਲਿਖਿਆ ਅਖਵਾ ਲੈਂਦਾ ਹੈ, ਪਰ ਉਹਨੇ ਕਦੇ ਆਪਣੇ ਅੰਦਰ ਨੂੰ ਨਹੀਂ ਪੜ੍ਹਿਆ ਹੁੰਦਾ, ਜਿਸ ਕਰਕੇ ਉਹ ਪਿੱਛੇ ਰਹਿ ਜਾਂਦਾ ਹੈ, ਜਿਸ ਕਰਕੇ ਰਿਸ਼ਤਿਆਂ ਦੇ ਵਿੱਚ khudgarzi ਆਉਂਦੀ ਹੈ। ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਸਾਨੂੰ ਕਿਰਤ ਕਰਨ ਦਾ ਸਬਕ ਸਿਖਾਇਆ ਹੈ, ਜਿਹਤੋਂ ਅਸੀਂ ਭੱਜਦੇ ਜਾ ਰਹੇ ਹਾਂ। ਸੋ ਇਸ ਕਰਕੇ ਆਓ ਇਸ ਰਚਨਾ ਤੋਂ ਅਸੀਂ ਸਬਕ ਲਈਏ ਕਿ ਅਸੀਂ ਕਦੇ ਵੀ ਖੁਦਗਰਜ਼ ਨਾ ਬਣੀਏ, ਕਦੇ ਵੀ ਮਤਲਬੀ ਨਾ ਬਣੀਏ। ਜੇ ਕਿਸੇ ਨੇ ਸਾਡਾ ਕੀਤਾ ਹੈ ਤਾਂ ਅਸੀਂ ਵੀ ਉਹਦੇ ਲਈ ਕੁਛ ਕਰੀਏ, ਤੇ ਜੇ ਕਿਸੇ ਨੇ ਸਾਡੇ ਲਈ ਖੂਨ ਮਚਾਇਆ ਹੈ, ਅਸੀਂ ਵੀ ਔਖੇ ਵੇਲੇ ਉਹਦੇ ਨਾਲ ਖੜੀਏ। ਇਹੋ ਇੱਕ ਸੱਚੀ ਇਨਸਾਨੀਅਤ ਹੈ। ਸੋ ਉਮੀਦ ਹੈ ਦੋਸਤੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੁੜੇ ਰਹੋ ਸਾਡੇ ਇਸ ਪੇਜ ਦੇ ਨਾਲ ਤੇ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਲਈ ਸਾਡੇ ਰਿਕਾਰਡਿੰਗ ਸਟੂਡੀਓ ਨਾਲ ਤੁਸੀਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਹੁਤ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।